Waheguru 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 Waheguru.
Education is not the amount of information that is put in the human brain. It must have man-making, character-making, and life-building assimilation of ideas.
ਮਾਲਵੇ ਖੇਤਰ ਵਿੱਚ ਲੱਗਣ ਵਾਲੇ ਮੇਲਿਆਂ ਵਿੱਚੋਂ ਮਾਘੀ ਦਾ ਮੇਲਾ ਪੂਰੇ ਪੰਜਾਬ ਵਿੱਚ ਮਸ਼ਹੂਰ ਅਤੇ ਇੱਕ ਅਲੱਗ ਹੀ ਪਹਿਚਾਣ ਰੱਖਦਾ ਹੈ। ਇਹ ਹਰ ਸਾਲ ਚੌਦਾਂ ਜਨਵਰੀ ਨੂੰ ਬੜੀ ਹੀ ਸ਼ਰਧਾ ਭਾਵਨਾ ਨਾਲ ਅਤੇ ਪੂਰੀ ਸ਼ਾਨੋ ਸ਼ੌਕਤ ਨਾਲ ਮਨਾਇਆ ਜਾਂਦਾ ਹੈ। ਮਾਘੀ ਦੇ ਮੇਲੇ 'ਤੇ ਇੱਥੇ ਹੁੰਦੀ ਘੋੜਿਆਂ ਦੀ ਖਰੀਦੋ ਫਰੋਖਤ ਉਹ ਪੂਰੇ ਉੱਤਰੀ ਭਾਰਤ ਵਿੱਚ ਮਸ਼ਹੂਰ ਹੈ। ਇਸ ਤੋਂ ਇੱਕ ਦਿਨ ਪਹਿਲਾਂ ਤੇਰਾਂ ਜਨਵਰੀ ਉੱਤਰੀ ਭਾਰਤ, ਖਾਸ ਕਰ ਪੰਜਾਬ, ਹਰਿਆਣੇ ਵਰਗੀਆਂ ਸਟੇਟਾਂ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਜਿੱਥੇ ਲੋਹੜੀ ਪੂਰੀ ਤਰ੍ਹਾਂ ਇੱਕ ਸਮਾਜਿਕ ਤਿਉਹਾਰ ਹੈ, ਉੱਥੇ ਮਾਘੀ ਇੱਕ ਧਾਰਮਿਕ ਮਨੌਤ, ਇੱਕ ਘਟਨਾ ਨਾਲ ਜੁੜਿਆ ਹੋਇਆ ਤਿਉਹਾਰ ਹੈ। ਅੱਜ ਇਸ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ, ਪਰ ਉਸ ਤੋਂ ਪਹਿਲਾਂ ਪਰ ਉਸ ਤੋਂ ਪਹਿਲਾਂ ਦੋਸਤੋ, ਇਹੋ ਜਿਹੀਆਂ ਐਜੂਕੇਸ਼ਨਲ ਭਰਪੂਰ ਵੀਡੀਓਜ਼ ਅਤੇ ਪੰਜਾਬੀ ਵਿੱਚ ਟਰੂ ਸਟੋਰੀਜ਼ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚਲੋ ਅੱਜ ਦੇ ਵਿਸ਼ੇ ਤੇ ਆਉਂਦੇ ਹਾਂ। ਮਾਘੀ ਜੇ ਤਿਉਹਾਰ ਦੇ ਤੌਰ ਤੇ ਗੱਲ ਕਰੀਏ ਤਾਂ ਮਾਘੀ ਇੱਕ ਪੰਜਾਬੀ ਤਿਉਹਾਰ ਹੈ। ਠੰਡ ਵਿੱਚ ਫਸਲ ਪੱਕਣ ਦੀ ਪ੍ਰਕਿਰਿਆ, ਕਣਕ ਵਿੱਚ ਦਾਣਾ ਪੈਣਾ ਸ਼ੁਰੂ ਹੋ ਜਾਂਦਾ ਹੈ ਮਾਘੀ ਤੋਂ ਬਾਅਦ। ਮਾਘੀ ਤੋਂ ਬਾਅਦ ਜਿਵੇਂ ਜਿਵੇਂ ਠੰਡ ਵੱਧਦੀ ਰਹੇਗੀ, ਦਾਣਾ ਉਨਾ ਵੱਡਾ ਅਤੇ ਮੋਟਾ ਹੁੰਦਾ ਰਹੇਗਾ। ਛੇਤੀ ਧੁੱਪਾਂ ਪੈਣ ਨਾਲ ਦਾਣਾ ਛੋਟਾ ਅਤੇ ਝਾੜ ਘੱਟ ਰਹਿ ਜਾਂਦਾ ਹੈ। ਦੋਸਤੋ, ਚੌਦਾਂ ਜਨਵਰੀ ਨੂੰ ਮਾਘੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਪੂਰੇ ਭਾਰਤ ਵਿੱਚ ਇਹ ਮਕਰ ਸੰਕ੍ਰਾਂਤੀ ਦੇ ਨਾਂ ਨਾਲ ਮਨਾਇਆ ਜਾਂਦਾ ਹੈ। ਚਲੋ ਮਿੱਤਰੋ, ਇਹ ਤੇ ਹੋ ਗਈ ਮੁੱਢਲੀ ਜਾਣਕਾਰੀ, ਪਰ ਪੰਜਾਬ ਵਿੱਚ ਖਾਸ ਕਰ ਸਿੱਖਾਂ ਵਿੱਚ ਇਸ ਦਾ ਖਾਸ ਮਹੱਤਵ ਹੈ, ਜੋ ਮਾਘੀ ਦੇ ਤਿਉਹਾਰ ਨੂੰ ਖਾਸ ਬਣਾਉਂਦਾ ਹੈ ਇਸ ਖਿੱਤੇ ਵਿੱਚ। ਉਹ ਹੈ ਮਾਲਵੇ ਵਿੱਚ ਦਸ਼ਮੇਸ਼ ਪਿਤਾ ਦੇ ਚਾਲੀ ਸਿੰਘਾਂ ਦੀ ਜੰਗ ਵਿੱਚ ਸ਼ਹਾਦਤ, ਮੁਕਤਸਰ ਦੀ ਜੰਗ ਵਿੱਚ ਦਸ਼ਮੇਸ਼ ਪਿਤਾ ਦੇ ਹਿੱਤ ਚਾਲੀ ਸਿੰਘਾਂ ਦਾ ਕੁਰਬਾਨ ਹੋ ਜਾਣਾ। ਮਿੱਤਰੋ, ਸਰਬੰਸਦਾਨੀ ਦਸ਼ਮੇਸ਼ ਪਿਤਾ ਜੀ ਦੇ ਦਸੰਬਰ ਸਤਾਰਾਂ ਸੌ ਚਾਰ ਈਸਵੀ ਵਿੱਚ ਪੋਹ ਦੇ ਮਹੀਨੇ ਅਨੰਦਪੁਰੀ ਨੂੰ ਛੱਡਣ ਅਤੇ ਫਿਰ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਵਿੱਚ ਚਾਰੋਂ ਗੁਰੂ ਪੁੱਤਰਾਂ ਅਤੇ ਗੁਰੂ ਮਾਤਾ ਮਾਤਾ ਗੁਜਰੀ ਜੀ ਦੀ ਸ਼ਹਾਦਤ, ਇਸ ਘਟਨਾਕ੍ਰਮ ਨੂੰ ਪਿਛਲੀਆਂ ਤਿੰਨ ਵੀਡੀਓ ਵਿੱਚ ਕਵਰ ਕੀਤਾ ਸੀ। ਅੱਜ ਇਸ ਵੀਡੀਓ ਵਿੱਚ ਉਸ ਤੋਂ ਅੱਗੇ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਹਾਂ। ਚਮਕੌਰ ਸਾਹਿਬ ਦੀ ਧਰਤੀ, ਜਿੱਥੇ ਚਮਕੌਰ ਦੀ ਗੜ੍ਹੀ ਵਿੱਚ ਇੱਕ ਇਤਿਹਾਸਕ ਯੁੱਧ ਹੋਇਆ ਸੀ, ਉੱਥੋਂ ਗੁਰੂ ਜੀ ਸੁਰੱਖਿਅਤ ਨਿਕਲ ਗਏ ਸਨ।
ਗੁਰੂ ਜੀ ਨਾਲ ਚਮਕੌਰ ਦੀ ਗੜ੍ਹੀ ਵਿੱਚੋਂ ਤਿੰਨ ਸਿੰਘ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਅਤੇ ਭਾਈ ਮਾਨ ਸਿੰਘ ਜੀ ਬਚ ਕੇ ਮਾਛੀਵਾੜੇ ਦੇ ਜੰਗਲਾਂ ਵੱਲ ਆ ਗਏ ਸਨ। ਚਮਕੌਰ ਦੀ ਗੜ੍ਹੀ ਵਿੱਚ ਬਾਕੀ ਸਾਰੇ ਸਿੰਘ ਸ਼ਹੀਦ ਹੋ ਗਏ ਸਨ। ਭਾਈ ਸੰਗਤ ਸਿੰਘ ਜੀ ਨੂੰ ਗੁਰੂ ਜੀ ਵੱਲੋਂ ਬਖਸ਼ੀ ਹੋਈ ਕਲਗੀ ਕਾਰਨ ਮੁਗਲ ਫੌਜਾਂ ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਹੀ ਸਮਝਦੀਆਂ ਰਹੀਆਂ ਕੁਝ ਦੇਰ ਬਾਅਦ, ਪਰ ਬਾਅਦ ਵਿੱਚ ਜਦੋਂ ਪਤਾ ਲੱਗਾ ਤਾਂ ਮੁਗਲ ਫੌਜ ਫੇਰ ਮਾਛੀਵਾੜੇ ਵੱਲ ਗੁਰੂ ਜੀ ਨੂੰ ਫੜਨ ਲਈ ਪਿੱਛੇ ਪੈ ਗਈ। ਮਾਛੀਵਾੜੇ ਮੁਗਲ ਫੌਜਾਂ ਦੇ ਲਸ਼ਕਰ ਪੁੱਜਦੇ ਪੁੱਜਦੇ ਗੁਰੂ ਜੀ ਮਾਛੀਵਾੜੇ ਨੂੰ ਛੱਡ ਕੇ ਮਾਲਵੇ ਵੱਲ ਨਿਕਲ ਗਏ। ਉਸ ਕਾਲਖੰਡ ਵਿੱਚ ਮਿੱਤਰੋ ਇਹਨਾਂ ਇਲਾਕਿਆਂ ਵਿੱਚ ਬੰਜਰ ਜ਼ਮੀਨਾਂ ਅਤੇ ਜੰਗਲ ਬਹੁਤ ਹੁੰਦੇ ਸਨ। ਅੰਗਰੇਜ਼ਾਂ ਨੇ ਜੱਟਾਂ ਨੂੰ ਪਟੇ ਦੇ ਕੇ ਇੱਥੇ ਖੇਤੀਯੋਗ ਜ਼ਮੀਨਾਂ ਬਣਾਈਆਂ। ਦੋਸਤੋ, ਉਸ ਕਾਲਖੰਡ ਵਿੱਚ ਜੰਗਲੀ ਬੰਜਰ ਜ਼ਮੀਨਾਂ ਇਲਾਕੇ ਵਿੱਚੋਂ ਲੰਘਦੇ ਹੋਏ, ਢਾਬਾਂ ਵਿੱਚੋਂ ਲੰਘਦੇ ਹੋਏ ਗੁਰੂ ਜੀ ਲੱਲੀ, ਕਟਾਣੀ, ਰਾਮਪੁਰ ਕਨੇਚ, ਆਲਮਗੀਰ, ਜੋਧਾ, ਸੋਹੀ ਵਰਗੀਆਂ ਥਾਵਾਂ ਪਿੰਡਾਂ ਵਿੱਚੋਂ ਰਾਤਾਂ ਕੱਟਦੇ ਰੁਕਦੇ ਹੋਏ ਮਾਲਵੇ ਦੇ ਪਿੰਡ ਲੰਮੇ ਜੱਟਪੁਰੇ ਆ ਪਹੁੰਚੇ। ਇੱਥੇ ਉਹਨਾਂ ਦਾ ਇੱਕ ਖਾਸ ਸ਼ਰਧਾਲੂ ਵਾਸ ਕਰਦਾ ਸੀ, ਰਾਏ ਕੱਲਾ। ਗੁਰੂ ਜੀ ਉਸ ਕੋਲ ਪਿੰਡ ਜੱਟਪੁਰੇ ਕੁਝ ਦਿਨ ਠਹਿਰੇ। ਇੱਥੇ ਕੁਝ ਦਿਨ ਠਹਿਰ ਕੇ ਗੁਰੂ ਗੋਬਿੰਦ ਸਿੰਘ ਜੀ ਪਿੰਡ ਦੀਨੇ ਪੁੱਜੇ। ਇੱਥੇ ਵੀ ਉਹਨਾਂ ਦਾ ਇੱਕ ਸ਼ਰਧਾਲੂ ਭਾਈ ਸਰਸਾ ਤਰਖਾਣ ਰਹਿੰਦਾ ਸੀ। ਇੱਥੇ ਪਿੰਡ ਦੀਨੇ ਹੀ ਉਸਦੇ ਚੁਬਾਰੇ ਵਿੱਚ ਗੁਰੂ ਜੀ ਕੁਝ ਦਿਨ ਠਹਿਰੇ। ਇਸ ਪਿੰਡ ਦੀਨੇ ਤੋਂ ਗੁਰੂ ਜੀ ਨੇ ਆਪਣੀਆਂ ਸੰਗਤਾਂ ਲਈ ਥਾਂ ਥਾਂ ਹੁਕਮਨਾਮੇ ਲਿਖ ਕੇ ਭੇਜੇ। ਗੁਰੂ ਘਰ ਦੀਆਂ ਸੰਗਤਾਂ ਫੇਰ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਦੀਦਾਰਾਂ ਲਈ ਪਹੁੰਚਣ ਲੱਗ ਪਈਆਂ। ਇਤਿਹਾਸਕ ਜ਼ਫਰਨਾਮਾ ਗੁਰੂ ਜੀ ਨੇ ਇਸੇ ਦੀਨੇ ਪਿੰਡ ਤੋਂ ਹੀ ਲਿਖ ਕੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਘੱਲਿਆ ਸੀ। ਜ਼ਫਰਨਾਮਾ ਮਤਲਬ ਫਤਿਹ ਦੀ ਚਿੱਠੀ। ਇਸ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਉਸਦੇ ਫਰੇਬਾਂ ਦੀ ਕਹਾਣੀ ਦੱਸਦੇ ਹੋਏ ਲਾਹਨਤਾਂ ਪਾਈਆਂ ਸਨ ਗੁਰੂ ਜੀ ਨੇ। ਦੋਸਤੋ, ਗੁਰੂ ਜੀ ਨੂੰ ਵੀ ਪਤਾ ਸੀ ਕਿ ਸ਼ਾਹੀ ਫੌਜਾਂ ਦਾ ਲਸ਼ਕਰ ਉਹਨਾਂ ਦੀ ਭਾਲ ਵਿੱਚ ਹੈ, ਇਸ ਲਈ ਦੀਨੇ ਪਿੰਡ ਰਹਿਣਾ ਉਹਨਾਂ ਨੇ ਬਹੁਤਾ ਠੀਕ ਨਹੀਂ ਸਮਝਿਆ ਤੇ ਕੁਝ ਦਿਨਾਂ ਬਾਅਦ ਇੱਥੇ ਖਤਰੇ ਨੂੰ ਸਮਝਦੇ ਹੋਏ ਗੁਰੂ ਜੀ ਦੀਨੇ ਪਿੰਡ ਤੋਂ ਕੋਟਕਪੂਰੇ ਵੱਲ ਚੱਲ ਪਏ। ਉੱਥੇ ਪਿੰਡ ਸੁਨਿਆਰ ਵਿੱਚ ਗੁਰੂ ਜੀ ਠਹਿਰੇ। ਇੱਥੇ ਹੀ ਪਿੰਡ ਸੁਨਿਆਰ ਗੁਰੂ ਜੀ ਨੂੰ ਖਬਰ ਪੁੱਜੀ ਕਿ ਵਜ਼ੀਰ ਖਾਨ ਦੀ ਅਗਵਾਈ ਵਾਲਾ ਲਸ਼ਕਰ ਅਤੇ ਇੱਕ ਹੋਰ ਲਸ਼ਕਰ ਜੋ ਕਸੂਰੀ ਦੇ ਨਵਾਬ ਖਾਨ ਦੀ ਅਗਵਾਈ ਵਿੱਚ ਸੀ, ਉਹਨਾਂ ਦੀ ਸੂਹ ਕੱਢਦਾ ਕੱਢਦਾ ਨਜ਼ਦੀਕੀ ਪਿੰਡਾਂ ਤੱਕ ਪੁੱਜ ਗਿਆ ਸੀ। ਗੁਰੂ ਜੀ ਸਮਝ ਗਏ ਕਿ ਹੁਣ ਟਾਕਰਾ ਹੋਣ ਵਾਲਾ ਹੈ, ਮੁਗਲ ਫੌਜਾਂ ਨਾਲ ਸਿੱਧਾ ਟਾਕਰਾ ਹੋਣਾ ਹੈ। ਇੱਕ ਵਾਰੀ ਫੇਰ ਟਾਕਰੇ ਲਈ ਉਹਨਾਂ ਨੇ ਥਾਂ ਚੁਣੀ ਖਿਦਰਾਣੇ ਦੀ ਢਾਬ। ਇਲਾਕੇ ਦੀ ਸੰਗਤ ਨੇ ਦੱਸਿਆ ਸੀ ਕਿ ਨਜ਼ਦੀਕੀ ਪਿੰਡਾਂ ਵਿੱਚ ਲਗਭਗ ਇਹੋ ਹੀ ਇਕਲੌਤਾ ਸਭ ਤੋਂ ਵੱਡਾ ਪਾਣੀ ਦਾ ਸਰੋਤ ਹੈ। ਦੂਜਾ ਇਹ ਥੋੜ੍ਹਾ ਉੱਚਾ ਅਤੇ ਟਿੱਬਿਆਂ ਵਾਲਾ ਸਥਾਨ ਹੈ। ਜੰਗ ਲਈ ਇੱਕ ਬਹੁਤ ਹੀ ਵਧੀਆ ਸਥਾਨ ਸੀ, ਢੁਕਵਾਂ ਸਥਾਨ ਸੀ ਇਹ ਖਿਦਰਾਣੇ ਦੀ ਢਾਬ। ਦੋਸਤੋ, ਮਾਲਵੇ ਵਿੱਚ ਨਾ ਤਾਂ ਕੋਈ ਰਾਵੀ ਵਗਦੀ ਸੀ, ਨਾ ਹੀ ਕੋਈ ਸਤਲੁਜ ਅਤੇ ਨਾ ਹੀ ਕੋਈ ਬਿਆਸ।
ਇਹ ਇਲਾਕਾ ਉਦੋਂ ਪਾਣੀ ਦੀ ਕਮੀ ਨਾਲ ਜੂਝਦਾ ਪਿਆ ਸੀ। ਪਿੰਡਾਂ ਵਿੱਚ ਖੂਹ ਹੁੰਦੇ ਸਨ, ਉਹ ਵੀ ਬਹੁਤ ਵਿਰਲੇ, ਅਤੇ ਪਿੰਡ ਵੀ ਬਹੁਤ ਦੂਰ ਦੂਰ ਹੁੰਦੇ ਸਨ ਉਹਨਾਂ ਦਿਨਾਂ ਵਿੱਚ। ਇਸ ਕਰਕੇ ਪਾਣੀ ਦੀ ਕਮੀ ਮੁਗਲ ਫੌਜਾਂ ਨੂੰ ਅੱਗੇ ਖਟਕਣੀ ਹੀ ਸੀ। ਗੁਰੂ ਜੀ ਦਾ ਪਾਣੀ ਦੇ ਸੋਮੇ ਤੇ ਕਬਜ਼ਾ, ਗੁਰੂ ਜੀ ਦਾ ਖਿਦਰਾਣੇ ਦੀ ਢਾਬ ਤੇ ਪਾਣੀ ਦੇ ਸੋਮੇ ਤੇ ਕਬਜ਼ਾ ਕਰਨਾ ਇੱਕ ਚੰਗਾ ਜੰਗੀ ਕਦਮ ਸੀ। ਇੱਥੇ ਗੁਰੂ ਜੀ ਕੋਲ ਭਾਈ ਮਨੀ ਸਿੰਘ ਜੀ ਦੇ ਭਰਾ ਅਤੇ ਭਾਈ ਮਹਾ ਸਿੰਘ ਜੀ ਵਰਗੇ ਸਿੰਘ, ਜੋ ਉੱਥੋਂ ਅਨੰਦਪੁਰੋਂ ਬੇਦਾਵਾ ਲਿਖ ਕੇ ਗੁਰੂ ਜੀ ਦਾ ਸਾਥ ਛੱਡ ਗਏ ਸਨ, ਉਹ ਵੀ ਆਪਣੀ ਗਲਤੀ ਸੁਧਾਰਦੇ ਹੋਏ ਗੁਰੂ ਜੀ ਕੋਲ ਪਹੁੰਚ ਚੁੱਕੇ ਸਨ। ਜਦੋਂ ਗੁਰੂ ਜੀ ਨੇ ਦੀਨੇ ਪਿੰਡ ਤੋਂ ਹੁਕਮਨਾਮੇ ਲਿਖੇ ਸਨ ਤਾਂ ਉਹਨਾਂ ਨੂੰ ਵੀ ਉੱਥੋਂ ਹੁਕਮਨਾਮਾ ਮਿਲਿਆ ਅਤੇ ਉਹਨਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਇਸ ਇਲਾਕੇ ਵਿੱਚ ਹਨ। ਉਹ ਆਪਣੀ ਗਲਤੀ ਸੁਧਾਰਦੇ ਹੋਏ ਗੁਰੂ ਜੀ ਕੋਲ ਪਹੁੰਚ ਗਏ ਸਨ। ਮੁਗਲ ਫੌਜਾਂ ਦੇ ਲਸ਼ਕਰ ਨਾਲ ਜਦੋਂ ਜੰਗ ਸ਼ੁਰੂ ਹੋਈ ਤਾਂ ਇਹ ਉਸ ਵੇਲੇ ਜੰਗ ਵਿੱਚ ਸ਼ਾਮਲ ਸਨ। ਦੋਸਤੋ, ਮੁਗਲਾਂ ਦੇ ਲਸ਼ਕਰ ਨਾਲ ਜੰਗ ਸ਼ੁਰੂ ਹੋ ਗਈ ਸੀ ਖਿਦਰਾਣੇ ਦੀ ਢਾਬ ਤੇ। ਇੱਥੇ ਵੀ ਦੱਸਦੇ ਹਨ ਕਿ ਚਾਲੀ ਕੁ ਸਿੰਘ ਹੀ ਸਨ ਗੁਰੂ ਜੀ ਦੇ ਕੋਲ। ਪਤਾ ਨਹੀਂ ਇਤਿਹਾਸ ਕੀ ਹੈ। ਲਿਖਾਰੀ ਹਰ ਸਾਲ ਅਨੰਦਪੁਰ ਹੋਲੇ ਮਹੱਲੇ ਵਿਸਾਖੀ ਦੇ ਮੌਕੇ ਤੇ ਲੱਖਾਂ ਦਾ ਇਕੱਠ ਹੋਣ ਦਾ ਦਾਅਵਾ ਕਰਦੇ ਹਨ। ਖਾਸ ਕਰ ਵਿਸਾਖੀ ਸੋਲਾਂ ਸੌ ਨੜਿਨਵੇਂ ਵਾਲੀ, ਉਸ ਵਿੱਚ ਦੱਸਦੇ ਹਨ ਕਿ ਲੱਖਾਂ ਦਾ ਇਕੱਠ ਹੋਇਆ ਸੀ, ਜਿਨ੍ਹਾਂ ਵਿੱਚੋਂ ਪੰਜ ਪਿਆਰੇ ਚੁਣੇ ਗਏ ਸਨ। ਪਤਾ ਨਹੀਂ ਇਸ ਔਖੀ ਘੜੀ ਵਿੱਚ ਉਹ ਲੱਖਾਂ ਦੀ ਸੰਗਤ ਕਿੱਥੇ ਸੀ। ਜਦੋਂ ਗੁਰੂ ਜੀ ਅਨੰਦਪੁਰੋਂ ਨਿਕਲੇ ਅਤੇ ਚਮਕੌਰ ਸਾਹਿਬ ਉਹਨਾਂ ਨੇ ਇਤਿਹਾਸਕ ਜੰਗ ਲੜੀ, ਉਸ ਵੇਲੇ ਵੀ ਦੱਸਦੇ ਹਨ ਕਿ ਉਹਨਾਂ ਨਾਲ ਚਾਲੀ ਕੁ ਹੀ ਸਿੰਘ ਸਨ। ਇੱਥੇ ਖਿਦਰਾਣੇ ਦੀ ਢਾਬ, ਇੱਥੇ ਵੀ ਦੱਸਦੇ ਹਨ ਉਹਨਾਂ ਨਾਲ ਚਾਲੀ ਕੁ ਹੀ ਸਿੰਘ ਸਨ। ਮੁਗਲਾਂ ਦੇ ਲਸ਼ਕਰ ਨਾਲ ਜੰਗ ਸ਼ੁਰੂ ਹੋ ਚੁੱਕੀ ਸੀ। ਇੱਕ ਵਾਰੀ ਫਿਰ ਚਾਲੀ ਕੁ ਸਿੰਘ ਅਤੇ ਦੂਜੇ ਪਾਸੇ ਮੁਗਲਈ ਸ਼ਾਹੀ ਲਸ਼ਕਰ। ਦੱਸਦੇ ਹਨ ਕਿ ਜੰਗ ਹੁੰਦੇ ਹੁੰਦੇ ਸ਼ਾਮ ਤੱਕ ਤਕਰੀਬਨ ਢਾਈ ਸੌ ਦੇ ਕਰੀਬ ਤੁਰਕ ਮਾਰੇ ਗਏ। ਚਾਲੀ ਦੇ ਕਰੀਬ ਗੁਰੂ ਜੀ ਦੇ ਸਿੰਘ ਵੀ ਸ਼ਹੀਦੀਆਂ ਪਾ ਚੁੱਕੇ ਸਨ। ਇਸ ਖਿਦਰਾਣੇ ਦੀ ਢਾਬ ਤੇ ਹੀ ਭਾਈ ਮਹਾ ਸਿੰਘ ਜੀ ਦਾ ਲਿਖਿਆ ਹੋਇਆ ਬੇਦਾਵਾ, ਉਹ ਪੱਤਰ ਪਾੜ ਕੇ ਫੇਰ ਤੋਂ ਟੁੱਟੀ ਗੰਢੀ। ਮੁਕਤੇ ਮਤਲਬ ਜਨਮ ਅਤੇ ਮਰਨ ਦੇ ਚੱਕਰਾਂ ਤੋਂ ਮੁਕਤ, ਉੱਚ ਪਦਵੀ, ਉੱਚ ਰੂਹਾਂ ਵਾਲੇ। ਮੁਕਤਸਰ ਦੀ ਪਾਵਨ ਧਰਤੀ ਤੇ ਇਹਨਾਂ ਚਾਲੀ ਮੁਕਤਿਆਂ ਦਾ ਸੰਸਕਾਰ ਹੋਇਆ। ਗੁਰੂ ਜੀ ਨੇ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਕੀਤਾ ਇਸੇ ਸਥਾਨ ਤੇ। ਅੱਜ ਕੱਲ੍ਹ ਮਾਘੀ ਦਾ ਮੇਲਾ ਭਰਦਾ ਹੈ, ਮੁਕਤਸਰ ਦੀ ਮਾਘੀ ਦਾ ਮੇਲਾ। ਉਮੀਦ ਹੈ ਮਿੱਤਰੋ, ਤੁਹਾਨੂੰ ਆਪਣੇ ਇਤਿਹਾਸ ਬਾਰੇ ਜਾਣ ਕੇ ਮਾਘੀ ਦਾ ਧਾਰਮਿਕ ਇਤਿਹਾਸਕ ਮਹੱਤਵ ਕੀ ਹੈ, ਜ਼ਰੂਰ ਕੁਝ ਨਾ ਕੁਝ ਮਾਣ ਮਹਿਸੂਸ ਹੁੰਦਾ ਹੋਵੇਗਾ ਆਪਣੇ ਪੁਰਖਿਆਂ ਉੱਪਰ। ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਤੋਂ ਸਾਬੋ ਕੀ ਤਲਵੰਡੀ, ਜਿਸ ਨੂੰ ਅੱਜ ਕੱਲ੍ਹ ਦਮਦਮਾ ਸਾਹਿਬ ਕਿਹਾ ਜਾਂਦਾ ਹੈ, ਉੱਥੇ ਆਏ ਅਤੇ ਦੱਸਦੇ ਹਨ ਕਿ ਇੱਕ ਸਾਲ ਦੇ ਕਰੀਬ ਰਹੇ। ਗੁਰੂ ਜੀ ਦਮਦਮਾ ਸਾਹਿਬ ਤੋਂ ਦਿੱਲੀ ਅਤੇ ਫਿਰ ਦੱਖਣ ਵੱਲ ਗਏ। ਇੰਨੀ ਜਾਣਕਾਰੀ ਸਾਂਝੇ ਕਰਦੇ ਹੋਏ ਇਸ ਵੀਡੀਓ ਵਿੱਚ ਵਿਸ਼ਰਾਮ ਲੈਂਦੇ ਹਾਂ। ਇਸ ਵੀਡੀਓ ਵਿੱਚ ਖਿਦਰਾਣੇ ਦੀ ਢਾਬ ਮੁਕਤਸਰ ਵਿੱਚ ਗੁਰੂ ਹਿੱਤ ਧਰਮ ਹਿੱਤ ਕੁਰਬਾਨ ਹੋਏ ਚਾਲੀ ਮੁਕਤਿਆਂ ਨੂੰ ਪ੍ਰਣਾਮ ਕਰਦੇ ਹੋਏ ਵਿਸ਼ਰਾਮ। ਲੋਹੜੀ ਅਤੇ ਮਾਘੀ ਦੀਆਂ ਸਭ ਨੂੰ ਵਧਾਈਆਂ। ਅੰਤ ਵਿੱਚ ਮਿੱਤਰੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਧੰਨਵਾਦ।